ਇਹ ਨੇ ਅਮਰਿੰਦਰ ਸਿੰਘ ਰਾਜਾ ਵੜਿੰਗ, ਪੰਜਾਬ ਕਾਂਗਰਸ ਦੇ ਪ੍ਰਧਾਨ ਨੇ, ਮੈਂਬਰ ਪਾਰਲੀਮੈਂਟ ਨੇ ਤੇ ਅੱਜ ਕੱਲ੍ਹ ਤਰਨਤਾਰਨ ਚੋਣ ਪ੍ਰਚਾਰ 'ਚ ਰੁੱਝੇ ਹੋਏ ਨੇ। ਪਰ ਵੜਿੰਗ ਸਾਹਿਬ ਆਪਣੀ ਆਦਤ ਤੋਂ ਵੀ ਮਜਬੂਰ ਨੇ, ਜਿਵੇਂ ਕਿ ਵਿਰੋਧੀ ਅਕਸਰ ਆਖਦੇ ਨੇ ਕਿ ਵੜਿੰਗ ਸਾਹਿਬ ਵਿਵਾਦਾਂ ਦੇ ਵੀ ਰਾਜਾ ਨੇ ਤੇ ਉਹਨਾਂ ਦੇ ਇੱਕ ਵਿਵਾਦ ਤੋਂ ਦੂਜੇ ਵਿਵਾਦ ਦੇ ਵਿਚਾਲੇ ਦਾ ਵਕਫਾ ਵੀ ਬਾਹਲਾ ਜ਼ਿਆਦਾ ਨਹੀਂ ਹੁੰਦਾ। ਹੁਣ ਇੱਕ ਵਾਰ ਫੇਰ ਉਹਨਾਂ ਨੇ ਇੱਕ ਬਿਆਨ ਦੇ ਦਿੱਤਾ ਹੈ ਤੇ ਬਿਆਨ ਤੇ ਵਿਵਾਦ ਖੜ੍ਹਾ ਹੋ ਗਿਆ ਹੈ। ਬਿਆਨ ਵੀ ਅਜਿਹਾ ਦਿੱਤਾ ਹੈ ਕਿ ਇੱਕ ਅੱਧਾ ਸ਼ਖਸ ਨਹੀਂ, ਸਗੋਂ ਇੱਕ ਪੂਰਾ ਭਾਈਚਾਰਾ ਹੀ ਉਹਨਾਂ ਦੇ ਖਿਲਾਫ ਰੋਸ ਨਾਲ ਭਰ ਗਿਆ ਹੈ। ਲਓ, ਪਹਿਲਾਂ ਉਹਨਾਂ ਦਾ ਇਹ ਬਿਆਨ ਹੀ ਸੁਣ ਲਓ।
ਬੂਟਾ ਸਿੰਘ ਦਾ ਇੱਕ ਬੂਟਾ ਸਿੰਘ ਹੁੰਦਾ ਸੀ, ਮਜਬੀ ਸਿੰਘ, ਬਾਲਮੀਕੀ ਮਜਬੀ ਸਿੰਘ। ਕਾਲਾ ਰੰਗ ਹੁੰਦਾ ਸੀ, ਜਮਾ ਕਾਲਾ, ਪੱਠੇ ਪਾਉਂਦਾ ਸੀ ਪੱਠੇ। ਬਾਣੀ ਚ ਆਉਂਦਾ, ਰੰਗਰੇਟੇ ਗੁਰੂ ਕੇ ਬੇਟੇ। ਕਾਂਗਰਸ ਨੇ ਦੇਸ਼ ਦਾ ਗ੍ਰਹਿ ਮੰਤਰੀ ਬਣਾਇਆ।
ਵੜਿੰਗ ਸਾਹਿਬ ਨੇ ਆਪਣੀ ਹੀ ਸਰਕਾਰ ਦੌਰਾਨ ਗ੍ਰਹਿ ਮੰਤਰੀ ਰਹੇ ਬੂਟਾ ਸਿੰਘ ਬਾਰੇ ਜੋ ਬਿਆਨ ਦਿੱਤਾ, ਜਾਂ ਕਹੀਏ ਜੋ ਸ਼ਬਦਾਵਲੀ ਉਹਨਾਂ ਨੇ ਇਸਤੇਮਾਲ ਕੀਤੀ, ਉਸ ਨੂੰ ਲੈ ਕੇ ਵਿਵਾਦ ਖੜ੍ਹਾ ਹੋ ਗਿਆ। ਕੋਈ ਇਸ ਬਿਆਨ ਨੂੰ ਜਾਤੀ ਸੂਚਕ ਦੱਸ ਰਿਹਾ, ਕੋਈ ਸੌੜੀ ਸੋਚ ਵਾਲਾ, ਕੋਈ ਸ਼ਰਮਨਾਕ, ਤਾਂ ਕੋਈ ਇਸ ਨੂੰ ਭੱਦੀ ਟਿੱਪਣੀ ਕਰਾਰ ਦੇ ਰਿਹਾ ਹੈ। ਦਰਅਸਲ ਤਰਨਤਾਰਨ 'ਚ ਚੋਣ ਪ੍ਰਚਾਰ ਦੌਰਾਨ ਰਾਜਾ ਵੜਿੰਗ ਸਾਬਕਾ ਗ੍ਰਹਿ ਮੰਤਰੀ ਬੂਟਾ ਸਿੰਘ ਨੂੰ ਲੈ ਕੇ ਕਹਿੰਦੇ ਨਜ਼ਰ ਆਏ ਕਿ ਉਹ ਕਿਸ ਜਾਤੀ ਦੇ ਸੀ, ਕਿਸ ਰੰਗ ਦੇ ਸੀ ਤੇ ਕਾਂਗਰਸ ਨੇ ਉਹਨਾਂ ਨੂੰ ਕਿਹੜਾ ਅਹੁਦਾ ਦਿੱਤਾ, ਜਿਸ ਤੋਂ ਬਾਅਦ ਦਲਿਤ ਭਾਈਚਾਰੇ 'ਚ ਰਾਜਾ ਵੜਿੰਗ ਦੇ ਇਸ ਬਿਆਨ ਨੂੰ ਲੈ ਕੇ ਭਾਰੀ ਰੋਸ ਪਾਇਆ ਜਾ ਰਿਹਾ ਹੈ ਤੇ ਸਿਆਸੀ ਵਿਰੋਧੀ ਵੀ ਇਸ ਬਿਆਨ ਨੂੰ ਬੇਹੱਦ ਸ਼ਰਮਨਾਕ ਦੱਸ ਕੇ ਰਾਜਾ ਵੜਿੰਗ ਨੂੰ ਘੇਰ ਰਹੇ ਨੇ।
ਕੁਝ ਦਿਨ ਪਹਿਲਾਂ ਵੜਿੰਗ ਸਾਹਿਬ ਨੇ ਇੱਕ ਵੀਡੀਓ ਉਹ ਮੈਂ ਸੁਣੀ ਆ ਤੇ ਸਾਹਿਬ ਬੂਟਾ ਸਿੰਘ ਦਾ ਹੋਮ ਮਿਨਿਸਟਰ ਜਿਹੜੇ ਦੇਸ਼ ਦੇ ਰਹਿ ਚੁੱਕੇ, ਉਹਦਾ ਮਜ਼ਾਕ ਬਹੁਤ ਕੋਝੇ ਹਰਕਤਾਂ ਨਾਲ, ਸ਼ਬਦਾਂ ਨਾਲ ਉਹਨਾਂ ਕੀਤਾ। ਤੇ ਮੈਂ ਸਮਝਦਾ ਇਹ ਉਹਨਾਂ ਦਾ ਮਜ਼ਾਕ ਨਹੀਂ ਹੈ, ਸਮੁੱਚੇ ਸਾਡੇ ਸਮਾਜ ਦਾ, ਗਰੀਬ ਭਾਈਚਾਰੇ ਦਾ ਹੈ ਕਿ ਜਿਹੜਾ ਉਹਨਾਂ ਨੂੰ ਕਹਿਤਾ ਕਿ ਉਹ ਪੱਠੇ ਪਾਉਣ ਵਾਲੇ ਸੀ, ਰੰਗ ਦੇ ਕਾਲੇ ਸੀ। ਤੇ ਮੈਂ ਸਮਝਦਾ ਕਿ ਉਹ ਰੰਗ ਦੇ ਤੇ ਕੀ ਕਾਲੇ ਸੀ, ਇਹ ਇਹਨਾਂ ਦੇ ਦਿਲ ਕਾਲੇ ਨੇ ਜਿਹੜੇ ਇਹੋ ਜਿਹੀਆਂ ਗੱਲਾਂ ਕਰ ਰਹੇ ਆ ਕਾਂਗਰਸ ਵਾਲੇ। ਤੇ ਮੈਂ ਸਮੁੱਚੇ ਸਮਾਜ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਇਹਨਾਂ ਨੂੰ ਪਛਾਣੀਏ। ਇਹ ਸ਼ੁਰੂ ਤੋਂ ਜਦੋਂ ਦਾ ਦੇਸ਼ ਆਜ਼ਾਦ ਹੋਇਆ, ਕਾਂਗਰਸ ਨੇ ਗਰੀਬਾਂ ਨਾਲ ਧਰੋਹ ਕਰਦੀ ਆ ਰਹੀ ਕਰਦੀ। ਅੱਜ ਉਹ ਗੱਲਾਂ ਸਾਹਮਣੇ ਆ ਰਹੀਆਂ। ਉਹ ਵੇਖ ਕੇ ਵੀ ਨਹੀਂ ਸਿਖਾ ਰਹੇ ਆਪਣੇ ਲੀਡਰਾਂ ਨੂੰ ਜਾਂ ਆਪਣੇ ਜਿਹੜੇ ਸਮਾਜ ਦੇ ਅਫਸਰ ਨੇ। ਇਸ ਕਰਕੇ ਮੈਂ ਕਹੂੰਗਾ ਕਿ ਇਹਨਾਂ ਦਾ ਬਾਈਕਾਟ ਸਾਰਾ ਸਮੁੱਚਾ ਸਮਾਜ ਕਰੇ ਔਰ ਜਿੰਨਾ ਚਿਰ ਇਹ ਮਾਫੀ ਨਹੀਂ ਮੰਗ ਲੈਂਦੇ, ਖਾਸ ਕਰਕੇ ਜਿੱਥੇ ਜਿਹਨੇ ਵੀਡੀਓ ਰਿਲੀਜ਼ ਕੀਤੀ ਆ, ਉਹ ਸਮਾਜ ਵਾਲੇ ਸਾਰੇ ਬਾਈਕਾਟ ਕਰਨ ਤੇ ਮਾਫੀ ਮੰਗੇ। ਓਨਾ ਚਿਰ ਇਹਦਾ ਮਤਲਬ ਬਾਈਕ ਜਿੱਥੇ ਵੀ ਕਿਤੇ ਮਿਲਦਾ ਉਹਦਾ ਘਿਰਾਓ ਵੀ ਕੀਤਾ ਜਾਵੇ। ਇਹ ਸਮੁੱਚੇ ਸਮਾਜ ਦਾ ਸਿਰ ਨਿਵਾਂ ਕਰਨ ਦੀ ਇਹਨੇ ਕੋਸ਼ਿਸ਼ ਕੀਤੀ ਹੈ। ਸਮੁੱਚੀ ਕਮਿਊਨਿਟੀ ਦਾ ਇਹਨਾਂ ਨੇ ਸੋਚ ਨੂੰ ਮਤਲਬ ਠੇਸ ਪਹੁੰਚਾਈ ਆ।
ਜੀ ਹਾਂ, ਬਿਆਨ ਤੇ ਮਚੇ ਇਸ ਬਵਾਲ ਤੋਂ ਬਾਅਦ ਹੁਣ ਰਾਜਾ ਵੜਿੰਗ ਦੇ ਸਿਆਸੀ ਵਿਰੋਧੀ ਇਹ ਮੰਗ ਕਰ ਰਹੇ ਨੇ ਕਿ ਜਿਸ ਭਾਈਚਾਰੇ ਦਾ ਆਪਣੀ ਟਿੱਪਣੀ 'ਚ ਰਾਜਾ ਵੜਿੰਗ ਸਾਹਿਬ ਨੇ ਜ਼ਿਕਰ ਕੀਤਾ, ਉਹ ਪੂਰਾ ਸਮਾਜ ਹੀ ਰਾਜਾ ਵੜਿੰਗ ਦਾ ਬਾਈਕਾਟ ਕਰੇ।
ਕਾਂਗਰਸ ਦਾ ਪ੍ਰਧਾਨ ਰਾਜਾ ਵੜਿੰਗ ਇਹ ਆਪਣੇ ਆਪ ਨੂੰ ਸਮਝਦਾ ਕੀ ਹੈ? ਇਸ ਨੇ ਅੱਜ ਸਾਡਾ ਜਿਹੜੀ ਸਾਨੂੰ ਜਲੀਲ ਕੀਤਾ, ਸਾਡੀ ਕੌਮ ਨੂੰ, ਸਾਡੇ ਐਸੀ ਸਮਾਜ ਤੇ ਇਹਨੇ ਉਂਗਲ ਚੱਕੀ ਹੈ, ਸਾਡੇ ਨਾਲ ਵਿਤਕਰੇ ਭਰੇ ਸ਼ਬਦਾਵਲੀ ਦੀ ਇਹਨੇ ਵਰਤੋਂ ਕੀਤੀ ਹੈ। ਇਹ ਕਹਿ ਰਿਹਾ ਰੰਗ ਭੇਦ ਨਸਲ ਜਿਹੜੀ ਹੈ ਇਹ ਉਹਦਾ ਜ਼ਿਕਰ ਕਰ ਰਿਹਾ, ਜਦ ਕਿ ਸਾਡਾ ਸੰਵਿਧਾਨ ਕਿਸੇ ਤਰ੍ਹਾਂ ਦੀ ਅਜਿਹੇ ਵਿਤਕਰੇ ਦੀ ਜਿਹੜੀ ਕੋਸ਼ਿਸ਼ ਜਿਹੜੀ ਹੈ ਇਜਾਜ਼ਤ ਨਹੀਂ ਦਿੰਦਾ। ਤੇ ਪਰ ਕਾਂਗਰਸ ਜਿਹੜੀ ਆਪਣੇ ਆਪ ਨੂੰ ਕਹਿ ਰਹੀ ਹੈ ਕਿ ਅਸੀਂ ਹੀ ਐਸੀ ਸਮਾਜ ਦੇ ਵਾਸਤੇ ਪੈਦਾ ਹੋਏ ਹਾਂ, ਅੱਜ ਉਹਨਾਂ ਦਾ ਅਸਲੀ ਚਿਹਰਾ ਨੰਗਾ ਹੋ ਗਿਆ।
ਇਹ ਕੱਲ ਰਾਜੇ ਵੜਿੰਗ ਦਾ ਬਿਆਨ ਆਇਆ, ਬੜਾ ਦੁੱਖ ਲੱਗਿਆ ਇਹ ਸੁਣ ਕੇ ਯਾਰ ਵੀ ਇੰਨੀ ਨਫ਼ਰਤ ਇਹਨਾਂ ਲੋਕਾਂ ਦੇ ਪ੍ਰਤੀ, ਐਸੀ ਕਿਰਤੀ ਪਰਿਵਾਰਾਂ ਦੇ ਪ੍ਰਤੀ ਜਿਹੜੇ ਦਿਹਾੜੀ ਕਰਕੇ ਖਾਂਦੇ ਆ, ਜਿਹੜੇ ਐਸੀ ਕੋਈ ਬੰਦਾ ਕਾਮਯਾਬ ਨਾ ਹੋ ਜੇ ਰਾਜਨੀਤੀ ਦੇ ਵਿੱਚ, ਕਿੰਨੀ ਨਫ਼ਰਤ ਹੈ। ਉਧਰੋਂ ਪ੍ਰਤਾਪ ਬਾਜਵੇ ਨੇ ਕਹਿਤਾ ਸੀਗਾ ਜਦੋਂ ਚੰਨੀ ਸਾਹਿਬ ਮੁੱਖ ਮੰਤਰੀ ਬਣੇ ਸੀ, ਇਹ ਕਹਿੰਦੇ ਸੀਗਾ ਵੀ ਪੈਰਾਂ ਦੀਆਂ ਜੁੱਤੀਆਂ ਸਿਰ ਤੇ ਬਹਾਤੀਆਂ। ਇਹ ਕਿੰਨੀ ਨਫ਼ਰਤ ਭਰੀ ਇਹ ਰਾਜਨੀਤੀ ਕਰਦੇ ਪਏ ਆ ਵੀ ਐਸੀ ਪਰਿਵਾਰਾਂ ਦੇ ਪ੍ਰਤੀ। ਮੇਰਾ ਇਹ ਮੰਨਣਾ ਹੈਗਾ ਵੀ ਇਹ ਬੰਦੇ ਨੂੰ ਸਾਡੇ ਐਸੀ ਸਮਾਜ ਤੋਂ ਪੂਰੇ ਤੋਂ ਪੂਰਾ ਮਾਫੀ ਮੰਗਣੀ ਚਾਹੀਦੀ ਹੈ।
ਰਾਜਾ ਵੜਿੰਗ ਆਪਣੇ ਬਿਆਨ ਨੂੰ ਲੈ ਕੇ ਘਿਰਦੇ ਨਜ਼ਰ ਆ ਰਹੇ ਨੇ ਤੇ ਇਹ ਕੋਈ ਪਹਿਲੀ ਵਾਰ ਨਹੀਂ ਜਦੋਂ ਉਹਨਾਂ ਨੇ ਕੋਈ ਬਿਆਨ ਦਿੱਤਾ ਹੋਵੇ ਤੇ ਬਿਆਨ ਤੇ ਬਵਾਲ ਹੋਇਆ ਹੋਵੇ। ਪਰ ਇੰਨਾ ਜ਼ਰੂਰ ਹੈ ਕਿ ਜਿਸ ਤਰ੍ਹਾਂ ਦੀ ਸ਼ਬਦਾਵਲੀ ਦਾ ਇਸਤੇਮਾਲ ਕੀਤਾ ਗਿਆ, ਉਹ ਇੱਕ ਐਮਪੀ ਜਾਂ ਕਿਸੇ ਸਿਆਸਤਦਾਨ ਜਾਂ ਕਿਸੇ ਵੀ ਸੱਭਿਅਕ ਸ਼ਖਸ ਨੂੰ ਸ਼ੋਭਾ ਨਹੀਂ ਦਿੰਦਾ। Bureau report, PTC news.